ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਾਰ ਬ੍ਰਹਮ ਤੇਰੀ ਅਚਰਜ ਮਾਇਆ, ਪਾਰ ਬ੍ਰਹਮ ਤੇਰੀ ਅਚਰਜ ਮਾਇਆ।
ਪਾਰ ਬ੍ਰਹਮ ਤੇਰੀ ਅਚਰਜ ਮਾਇਆ, ਪਾਰ ਬ੍ਰਹਮ ਤੇਰੀ ਅਚਰਜ ਮਾਇਆ।
ਜੋਤ ਸਰੂਪੀ ਖੇਲ ਖਿਲਾਇਆ, ਜੋਤ ਸਰੂਪੀ ਖੇਲ ਖਿਲਾਇਆ।
ਜੋਤ ਸਰੂਪੀ ਖੇਲ ਖਿਲਾਇਆ, ਜੋਤ ਸਰੂਪੀ ਖੇਲ ਖਿਲਾਇਆ।
ਆਪੇ ਅਭੁੱਲ ਸਭ ਜਗਤ ਭੁਲਾਇਆ, ਆਪੇ ਅਭੁੱਲ ਸਭ ਜਗਤ ਭੁਲਾਇਆ।
ਆਪੇ ਅਭੁੱਲ ਸਭ ਜਗਤ ਭੁਲਾਇਆ, ਆਪੇ ਅਭੁੱਲ ਸਭ ਜਗਤ ਭੁਲਾਇਆ।
Nehklank ਕਾਲ ਜਾਮਾ ਪਾਇਆ, Nehklank ਕਾਲ ਜਾਮਾ ਪਾਇਆ।
Nehklank ਕਾਲ ਜਾਮਾ ਪਾਇਆ, Nehklank ਜਾਮਾ ਪਾਇਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਬੇਮੁਖ ਜੀਵਾ ਸਰਬ ਭੁਲਾਇਆ, ਬੇਮੁਖ ਜੀਵਾ ਸਰਬ ਭੁਲਾਇਆ।
ਬੇਮੁਖ ਜੀਵਾ ਸਰਬ ਭੁਲਾਇਆ, ਬੇਮੁਖ ਜੀਵਾ ਸਰਬ ਭੁਲਾਇਆ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਓ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਨਾਤਾ ਤੋੜ ਕੇ ਜੰਗਲਾਂ ਵਿੱਚ ਜਾ ਕੇ ਉਸ ਪਰਮਾਤਮਾ ਦੀ ਆਰਾਧਨਾ ਕਰਦਾ। ਗ੍ਰਹਿਸਤੀ ਵਿੱਚ ਜਿਸ ਤਰ੍ਹਾਂ ਆਪਾਂ ਸਾਰੇ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਪਰਿਵਾਰ ਦੇ ਵਿੱਚ ਵੱਸਦੇ ਹਾਂ, ਮਾਂ ਭੈਣ ਭਾਈ, ਪੁੱਤਰ ਧੀਆਂ ਨਾਲ ਖੁਸ਼ੀ ਮਨਾਈ ਆਪਾਂ ਬੱਚਿਆਂ ਦੇ ਨਾਲ, ਆਪਣੀ ਪਤਨੀ ਦੇ ਨਾਲ, ਘਰ ਦੇ ਵਿੱਚ ਹੋਰ ਵੱਡਿਆਂ ਛੋਟਿਆਂ ਦੇ ਨਾਲ ਆਪਣਾ ਜਿਹੜਾ
ਆਓ ਜੀ, ਜੀ ਆਇਆਂ ਨੂੰ।
ਪਰਿਵਾਰ ਦੇ ਵਿੱਚ ਆਪਾਂ
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਹੁਤ ਬਹੁਤ ਵਧਾਈਆਂ ਜੀ ਸਾਰੀ ਸੰਗਤ ਨੂੰ, ਪਰਮੇਸ਼ਰ ਨੂੰ ਬਹੁਤ ਬਹੁਤ ਵਧਾਈਆਂ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਰੋਵਰ ਦੇ ਵਿੱਚ ਜਿਸ ਵੇਲੇ ਚੁੱਲ੍ਹਾ ਮਾਰਦਾ ਤੇ ਉਹ ਗੰਦ ਦੇ ਵਿੱਚੋਂ ਜਿਹੜਾ ਮਾਣਕ ਮੋਤੀ ਲੱਭ ਕੇ ਲਿਆਉਂਦਾ। ਭਿਆਨਕ ਰੂਪ ਵੇਖਿਆ ਕਾਲੇ ਨਾਗ ਸੱਪ ਦਾ।
ਮੁਬਾਰਕਾਂ ਜੀ ਸੱਚੇ ਪਾਤਸ਼ਾਹ ਜੀ ਨੂੰ, ਬਹੁਤ ਬਹੁਤ ਧੰਨਵਾਦ ਜੀ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੁੰਦੇ ਆ ਉਹ ਖੁੱਡਾਂ ਦੇ ਅੰਦਰ ਮਸਤੀਆਂ ਕਰਦੇ ਆ, ਸ਼ੋਭਾ ਪਾਉਂਦੇ ਆ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ
ਅਸੀਂ ਘੋੜਾ ਵੇਖਿਆ ਟੱਪਦਾ, ਹਾਥੀ ਸ਼ਿੰਗਾਰ ਕਰਾਇਆ।
ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ।
ਸੂਰਬੀਰ ਯੋਧਾ ਆਪਣੇ ਆਸਣ ਉੱਤੇ ਵੇਖਿਆ ਸਜਦਾ, ਸ਼ਾਸਤਰ ਖੰਡਾ, ਖੜਗ ਤੀਰ ਤਲਵਾਰ ਹੱਥ ਰਖਾਈ। ਫਿਰ ਜਿਸ ਵੇਲੇ ਮੈਦਾਨ ਦੇ ਵਿੱਚ ਆ ਜਾਂਦੇ ਆ ਤੇ ਉੱਥੇ ਖੜਕ ਖੰਡੇ ਖੜਕਦੇ ਆ ਤੇ ਆਪਣੇ ਆਸਣ ਦੇ ਉੱਤੇ ਹਰੇਕ ਕੋਈ ਸ਼ੋਭਾ ਪਾਉਂਦਾ। ਕਾਲਕਾ ਦਾ ਖੱਪਰ ਵੇਖਿਆ, ਉਹ ਸਾਰੇ ਜਿੰਨੇ ਹੁੰਦੇ ਆ, ਅੰਤ ਹੀ ਨਹੀਂ ਰਹਿੰਦਾ ਉਹਦੇ ਹੰਕਾਰ ਦਾ। ਰਾਮ ਦਾ ਬਨਵਾਸ ਨਜ਼ਰੀ ਆਈ ਹੈ। ਰਾਮ ਦਾ ਬਨਵਾਸ ਕਦੋਂ? 14 ਸਾਲਾਂ ਦਾ ਜਿਸ ਵੇਲੇ ਬਨਵਾਸ ਹੁੰਦਾ, ਉਸ ਵੇਲੇ ਦਸ਼ਰਥ ਨੂੰ ਜਿਹੜੀ ਉਹਦੇ ਘਰ ਵਾਲੀ ਮੰਗ ਮੰਗਦੀ ਆ ਵੀ ਮੈਂ ਅੱਜ ਮੇਰੀ ਮੰਗ ਪੂਰੀ ਕਰ। ਉਸ ਵੇਲੇ ਫਿਰ ਰਾਮ ਨੂੰ ਜਿਹੜਾ 14 ਸਾਲ ਦਾ ਬਨਵਾਸ ਹੁੰਦਾ, ਫਿਰ ਕੀ ਹੁੰਦਾ? ਵਿਛੋੜੇ ਵਿੱਚ ਸੀਤਾ ਨੂੰ ਦੱਸ ਦਿੱਤਾ ਸੀ ਕਿ ਤੇਰੀ ਭੈਣ ਦੇ ਹੱਥੋਂ ਜਾਂ ਤੇਰੇ ਭਾਂਜੇ ਦੇ ਹੱਥੋਂ ਤੇਰਾ ਕਤਲ ਹੋਣਾ। ਤੇ ਉਹਨੇ ਆਪਣੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਸੀ। ਪਰ ਉਹ ਭੈਣ ਨਾਲ ਕ੍ਰਿਸ਼ਨ ਨੂੰ ਵੇਖਿਆ ਨਈਆ ਪਾਰ ਟੱਪਦਾ, ਮਾਤਾ ਮਾਤਾ ਆਪਣੀ ਬਦਲਾਈ ਹੈ। ਫਿਰ ਕੀ ਹੋਇਆ? ਜਿਸ ਵੇਲੇ ਉਹਨੇ ਭੈਣ ਨੂੰ ਆਪਣੀ ਜੇਲ੍ਹ ਦੇ ਵਿੱਚ ਸੁੱਟ ਦਿੱਤਾ, ਜਿਹੜਾ ਬੱਚਾ ਪੈਦਾ ਹੁੰਦਾ ਸੀ ਉਹਨੂੰ ਮਾਰ ਦਿੰਦਾ ਸੀ। ਫਿਰ ਜਿਸ ਵੇਲੇ ਕ੍ਰਿਸ਼ਨ ਨੇ ਜਨਮ ਲਿਆ, ਉਸ ਵੇਲੇ ਸੱਤ ਤਾਲੇ ਸੀ ਜੇਲ੍ਹ ਦੇ, ਸੱਤੇ ਦੇ ਸੱਤੇ ਟੁੱਟ ਗਏ। ਫਿਰ ਕ੍ਰਿਸ਼ਨ ਨੂੰ ਜਿਸ ਵੇਲੇ ਨਈਆ ਪਾਰ ਲੈ ਕੇ ਗਿਆ ਤੇ ਉਹਦੀ ਮਾਤਾ ਜਿਹੜੀ ਸੀ, ਉਹਦੀ ਮਾਤਾ ਦੂਜੀ ਨਾਲ ਬਦਲਾ ਲਿਆ ਗੋਕੁਲ ਦੇ ਵਿੱਚ। ਮੁਹੰਮਦ ਨੂੰ ਭੇਜਿਆ ਕਲਮਾ ਰਟਦਾ, ਨਿਤ ਰੋ ਰੋ ਨੀਰ ਵਹਾਈਆ। ਤੇ ਮੁਹੰਮਦ ਜਿਹੜਾ ਰੋ ਰੋ ਕੇ ਕਲਮੇ ਰਟਦਾ ਸੀ। ਈਸਾ ਨੂੰ ਵੇਖਿਆ ਫਾਂਸੀ ਉੱਤੇ ਲਟਕਦਾ, ਸਲੀਬ ਦਿੱਤਾ ਚੜ੍ਹਾਈ। ਮੂਸਾ ਵੇਖਿਆ ਮੂੰਹ ਦੇ ਭਾਰ ਢੱਠ, ਜਲਵਾ ਨੂਰ ਨਜ਼ਰੀ ਆਈਆ। ਨਾਨਕ ਵੇਖਿਆ ਨਿਰੰਕਾਰ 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 ਰਟਦਾ। ਫਿਰ 10 ਗੁਰੂ ਆਏ ਕਲਯੁਗ ਦੇ ਵਿੱਚ। ਨਿਰੰਕਾਰ ਜਿਸ ਵੇਲੇ ਨਾਨਕ ਆਇਆ, ਉਹਨੇ ਨਿਰੰਕਾਰ ਨਿਰੰਕਾਰ ਰਟਿਆ।
ਸੋ
ਕੀ ਚਟਨੀ ਜੀ? ਕੀ ਚਟਨੀ?
ਸੋ ਮਹਾਰਾਜ ਸ਼ੇਰ ਸਿੰਘ
ਬੂੰਦੀ ਜੀ। ਬੂੰਦੀ ਜੀ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਾਂਜੀ, ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਜੀ। ਕੀ ਹਾਲ ਹੈ ਭਗਤੋ, ਠੀਕ ਠਾਕ ਜੇ? ਬਣ ਗਿਆ ਜੀ ਉਧਰ ਵੀ। ਹੋਰ।
ਬੂੰਦੀ ਜੀ।
ਸੋ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਹੋਰ ਜੀ, ਠੀਕ ਠਾਕ? ਕਿਰਪਾ ਦਇਆ ਸਤਿਗੁਰ ਦੀ ਜੀ।